ਜੀ ਪੰਡਿਤ ਜੀ ਕਿ ਨਾ ਮੈਂ ਗੁਲਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ ਮੈਂ ਇਹ ਪਿਆਉ ਗਲਾਪਣਾ ਮੇਰਾ ਬ੍ਰਦਰ ਗਿਆ ਸੀ 2017 ਸੇ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਕੁਝ ਨਹੀਂ 7-8 ਸਾਲ ਹੋ ਗਏ ਆ ਇਹਦਾ ਪਤਾ ਕੀਤਾ ਜਾਵੇ ਅਜੇ ਤੱਕ ਕੋਈ ਗੱਲਬਾਤ ਤਾਂ ਨਹੀਂ ਪਤਾ ਲੱਗਾ ਕਿਹੜੀ ਜਗ੍ਹਾ ਗਿਆ ਸੀ ਅਮਰੀਕਾ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਢੋਮਕੀ ਲਗਾ ਕੇ ਗਿਆ ਸੀ ਅਜੇ ਤੱਕ ਨਹੀਂ ਪਹੁੰਚਿਆ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਸ਼ ਨਹੀਂ ਨਾ ਜੈਂਟ ਕੋਸ਼ਤਾਸ ਤੇਰ ਨਾ ਕੋਸ਼ੇ ਕਿੰਨੀ ਦੇਰ ਹੋ ਗਈ ਗਏ ਨੂੰ 78 ਸਾਲ ਹੋ ਗਏ ਗਏ ਨੂੰ ਲੋਕੋ ਕੋ ਪਿਆਸਾਂ ਦੇਖ ਦਿਨਾ ਚਾਹੋ ਯਾਰ ਮੈਂ ਇਹ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਫਲਾਇਟ ਕਰਾਓ ਡੋਂਗੀ ਲਾ ਕੇ ਡੋਂਗੀ ਲਾ ਕੇ ਨਾ ਜਾਓ ਤੇ ਬੱਚਾ ਜੰਡਾ ਤੋਂ ਜਿੰਨਾ ਬਚਿਆ ਜਾਂਦਾ ਮੇਰਾ ਪ੍ਰਾਧ ਦਾ ਪਤਾ ਲੱਭਣਾ ਚਾਹੀਦਾ ਤੇ ਵੀ ਸਰਕਾਰ ਸੇ ਕਹਿ ਮੰਨ ਕਰਤੇ ਹੋ ਮੰਗ ਬਸ ਇਹੀ ਹੈ ਕਿ ਪ੍ਰਾਧ ਦਾ ਪਤਾ ਮਗਦਾ 7-8 ਸਾਲ ਹੋ ਗਏ ਕੁਛ ਪਤਾ ਨਹੀਂ ਲੱਗਾ ਕੋ ਫੋਨ ਵੀ ਆਇਆ ਉਸ ਦਾ ਕੋਈ ਕਦੇ ਫੋਨ ਨਹੀਂ ਆਇਆ ਉਹਦਾ 7-8 ਸਾਲ ਹੋ ਗਏ ਪਿੱਛੇ ਫੋਨ ਕਰਦਾ ਸੀ ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ ਮੈਂ ਉੱਥੇ ਪਹੁੰਚ ਕੇ ਕਰਾਂਗਾ ਉਸ ਤੋਂ ਬਾਅਦ ਸੁਣ ਨਹੀਂ ਆਇਆ ਉਹਦਾ ਬਸ ਬੇਨਤੀ ਇਹ ਹੀ ਹੈ ਕਿ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ ਇਹ ਕਿੱਥੇ ਈ ਹੈ ਮੈਂ ਕਿੰਨੂੰ ਦੇ ਦੇ ਇਹ ਲੋਕ ਕਿੱਸਾ ਉਹ ਕਿੱਸਾ ਨਹੀਂ ਪਤਾ ਦੋ ਲੋਕ ਭਾਗ ਜਾ ਰਹੇ ਡੋਂਕੀ ਲਗਾ ਕੇ ਬਸ ਇਹੀ ਕਹਿਣਾ ਚਾਹੁੰਦੀ ਕਿ ਬਚੋ ਜਿੰਨਾ ਬਚਿਆ ਜੰਦਰ ਤੋਂ ਖੇਵਾਜ ਤੋਂ ਬਚੋ ਆਪਣਾ ਪਹੁੰਚਾਨ ਕਰਕੇ ਸਿੱਧੀ ਕਲੈਕਟ ਕਰੋ ਆਪਣਾ ਜਿੱਦਦਾ ਹੁੰਦਾ ਉਦਦਾ ਕਰੋ ਪਰ ਜੰਟਾ ਕੋਈ ਬਚੋ ਜਿੰਨਾ ਬਚਿਆ ਜੰਦਰ ਬਸ ਮੈਂ ਇਹੀ ਕਹਿਣਾ ਚਾਹੁੰਦਾ ਸਤਾਰ ਸਿੰਘ ਪਿੰਡ ਬਿਆਨਪੁਰ ਡਿਸਟ੍ਰਿਕਟ ਕਰਤਾਰਪੁਰ ਜੋ ਮੇਰਾ ਲੜਕਾ ਗਰਦੀਪ ਸਿੰਘ ਜੋ ਸਨ 17 ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤਾਂ ਮਕੇਰੀਆਂ ਦਾ ਏਜੰਟ ਜੀ ਸੁਖਦੇਵ ਸਿੰਘ ਸੁਖੀ ਜੀ ਬਿੰਨ ਮੈਂਦੀ ਬੋਲ ਜੋ ਕੋ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ ਦੋ ਕੁ ਮਹੀਨੇ ਦਿੱਲੀ ਰਹੇ ਤੋਂ ਬਾਅਦ ਇਹ ਮੁੜ ਕੇ 7ਵੇਂ ਮਹੀਨੇ ਦੇ ਕੁ ਉਸ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਇਆ ਉੱਤੇ ਰਾਜ ਪਹੁੰਚ ਗਏ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਆ ਡੈਡੀ ਤੇ ਥੋੜੇ ਚਿਰ ਨੂੰ ਪਹੁੰਚ ਜਾਵਾਂਗੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ ਕੌਣ ਸੀ ਜਗ੍ਹਾ ਗਏ تھے ਔਰ ਕਹਾ ਜਾ ਕੇ ਰੁਕੇ ਹੈ ਮੈਰਕ ਰਾਜ ਨੇ ਉਹਨੂੰ ਬਥੇ ਫੁਲਣ ਜਗ੍ਹਾ ਅਸੀਂ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ ਮੈਂ ਐਸੇ ਕੋਈ ਹੋਈ ਕਿ ਜਾਏਗੇ ਕਿਸ ਜਗ੍ਹਾ ਭੇਜਿਆ تھا ਮੈਰਕ ਭੇਜਿਆ ਰਹੀ ਤੇ ਕਹਾ ਜਾ ਕੇ ਡੌਂਕੀ ਡੌਂਕੀ ਦਾ ਆ ਡੌਂਕੀ ਰਹੀ ਇਹ ਅੱਗੇ ਭੇਜ ਦਿੰਦੇ ਆ ਸਿੱਧਕਟ ਨਹੀਂ ਇਹਨਾਂ ਭੇਜਦੇ ਇਹਦੇ ਜੌਂਕੀ ਦੇ ਰਸਤੇ ਭੇਜਦੇ ਫਿਰ ਮੁੰਡੇ ਤੰਗੀ ਦੋਸੀ ਇਹ ਹਾਲ ਤਾਂ ਚੈਪ ਕਿ ਘਤਰੀਆਂ ਦਾ ਰਹਾ ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕਿ ਨਹੀਂ ਫੋਨ ਨਹੀਂ ਮੁਰਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ ਕਿਤਨੀ ਦੇਰ ਹੋ ਗਈ ਉਸਕੋ ਦੇਰ 8-9 ਘੰਟੇ ਲੰਦੇ ਆ ਜੀ ਹਾਂ ਜੀ ਤੇ ਕਿਤਨੇ ਲੜਕੇ ਗਏ ਥਾ ਵਾਹ ਪੇ ਇਹ 4-5 ਮੁੰਡਿਆਂ ਦਾ ਗਰੁੱਪ ਹੀ ਕੋਈ ਸੇ ਉੱਥੇ ਮਕੇਰੀਆਂ ਦਾ ਹੀ ਇੱਕ ਕਪੂਰਥਲੇ ਦਾ ਹੀ ਇੱਕ ਇੱਧਰ ਦਾ ਹੀ ਅੰਮ੍ਰਿਤਸਰ ਦਾ ਪੰਡੋਰੀ ਵਾਲਾ ਦਾ ਜਾਨ ਬਾਕੀ ਮੁੰਡਿਆਂ ਦੀ ਕੋਈ ਜਾਣਕਾਰੀ ਨਹੀਂ ਪਾਇਏ ਦੋਗ ਪੰਡੋਰੀ ਦੇ ਸੀ ਤੇ ਮਹਦੀਪੁਰ ਦੇ ਤੇ ਇਹਨਾਂ ਦਾ ਗਰੁੱਪ ਹੀ ਤੇ ਜਦੋਂ ਰਾਜ ਬੈਠਣ ਲੱਗੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਆ ਤੇ ਥੋੜੇ ਜਿਹਾ ਪਹੁੰਚ ਜਾਵਾਂਗੇ ਨੇੜੇ ਹੀ ਇਹੋਂ ਰਹਿ ਗਿਆ ਤੇ ਰਾਜ ਉਸ ਤੋਂ ਬਾਅਦ ਕੋਈ ਨੂੰ ਬੰਦ ਹੋ ਗਏ ਇਹਨਾਂ ਦੇ ਫੋਨ ਨਹੀਂ ਆਏ ਕਹਾ ਜਾ ਕੇ ਬੈਠੇ ਮੁਰਕੇ ਫਿਰ ਖਵਾਰ ਚ ਇਹ ਕਿਹੜਾ ਕਹਾ ਜਾ ਕੇ ਬੈਠੇ ਇਹੋ ਡੌਕੇ ਨਾਲ ਕੀ ਰਸਤੇ ਪੇਜੇ ਅਗਰੇ ਰਸਤੇ ਜਾਂਦਾ ਸਾਨੂੰ ਨਹੀਂ ਨੂੰ ਪਤਾ ਕਿਹੜੇ ਪਾਸੇ ਰਸਤੇ ਭੇਜ ਦੇ ਮੈਂ ਸੀ ਕੋਬੜ ਰਹੀਗੀ ਔਰ ਵੀ ਜਿਹੜੇ ਆ ਗਏ ਬੈਟਰੀ ਜਿਹੜੇ ਨਾਲ-ਨਾਲ ਪੈਂਦੇ ਆ ਉਹਨਾਂ ਦੇ ਤੇ ਮੁਰਗੇ ਵੇਰ ਖਬਰ ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ 4-5 ਨੇ ਹੀ ਲਾਪਤਾ ਹੋ ਗਏ ਖਵਾਰ ਦੀ ਸਰਕੀਆਂ ਚ ਪਤਾ ਲੱਗਾ ਸਾਨੂੰ ਲਾਪਤਾ ਹੁੰਦਾ ਮੁਰਗੇ ਆ ਹੀ ਬਿਸੇੜੀ ਪੁੱਛੀ ਗਈ ਸੀ ਕਿ ਕਿਧੋੜੇ ਭੱਜੇ ਆ ਤੇ ਕਿਸੇ ਨੇ ਬਾਤ ਨਹੀਂ ਕੀਤੀ ਕਿਸ ਨੇ ਤੇ ਉਹਨਾਂ ਹੀ ਦੰ ਅੜੀ ਚ ਬੈਠੇ ਆ ਜੋ ਲੋਕ ਡੌਂਕੀ ਲਾਗਾ ਕੇ ਲਗਾ ਕੇ ਜਾ ਰਹੇ ਬਿਲਕੁਲ ਗਲਤ ਹੈ ਜੀ ਇਹ ਸੋ ਉਹਨਾਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੀਦਾ ਬਿਲਕੁਲ ਨਾ ਜਾਏ ਇੱਕ ਨੰਬਰ ਜਾਓ ਨੀਰੇ ਇੱਧਰ ਬਥੇਰੀ ਰੋਟੀ ਆਰਾਮ ਨਾਲ ਬੈ ਕੇ ਕਮਾ ਕੇ ਖਾ ਸਕਦਾ ਬਾਹਰ ਜਾਂਦੀ ਕੋਈ ਲੋੜ ਨਹੀਂ ਆਈ ਚਲੋ ਨਹੀਂ ਬੰਨ ਜਾਣ ਬੰਦੇ ਹੀ ਫਸ ਗਏ ਥੋੜੇ ਜੈਂਟੇ ਜਿੰਦੇ ਜਮਦੂ ਧਰਤੀ ਤੇ ਆਏ ਆ ਇਹ ਰਫੇਰੀਆਂ ਕਰਦੇ ਆ ਬਹੁਤ ਗਲਤ ਕਰਦੇ ਆ ਦੱਸਦੇ ਕੋਈਛ ਹੈ ਅੱਗੇ ਕੋਈਛ ਕਵਾਂਦੇ ਆ ਤੇ ਬੰਦੇ ਨੇਰੇ 'ਚ ਰੱਖਦੇ ਆ ਇਹਦੇ दूजे का नाश कर छे भी एक नंबर जाओ अनलीगल ना जाओ कितने बारह लखन दिए थे थोड़े भी जाके पहुंचेगा फिर करें देंगे कितने पैसे की, की थी तो? उसने पैंती लाख की थी जो कि आगे तारते नहीं आए अपने को सारे रहते हैं ਇਹ ਪੈਸੇ ਪੂਰੇ ਦੇ ਇੱਕ ਨੰਬਰ ਵਿੱਚ ਜਾਈਏ ਸਭ ਜਾਂਦੇ ਆਦਮੀ ਆਪ ਨੇਤਾ ਲੋਕ ਜਾਂਦੇ ਆ ਸਭ ਮੰਤਰੀ ਜਾਂ ਤੇ ਕਲਾਕਾਰ ਜਾਂਦੇ ਆ ਇਹ ਨੌਜਵਾਨੋ ਪੜ੍ਹੇ ਰਿਹਾ ਲੜਕੇ ਕਹਾਂ ਇਹ ਅਤਵਾਦੀ ਥੋੜੇ ਆ ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜੀ ਹੈ ਟੇਲ ਮਟੇ ਤੇ ਇਹਨਾਂ ਦੀ ਜਿਹੜੀ ਜਨਟਾਂ ਦਾ ਜਲਸਾ ਜਿ ਬਣਿਆ ਇਹਨਾਂ ਦੇ ਰੈਗੂਲਰ ਚਾਹੀਦੇ ਇਹਨਾਂ ਦੇ ਲਾਇਸੈਂਸ ਬਣਿਆ ਚਾਹੀਦੇ ਚੈੱਕ ਕਰਨ ਜਿਹੜੇ ਫਰਾਡ ਚੱਲੇ ਆ ਅੱਜ ਕੱਲ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈ ਆਪ ਦੇ ਚੰਗੇ ਭਲੇ ਲੋਕ ਛੁਪ ਕੇ ਕਰ ਲੈਂਦੇ ਗੁਜ਼ਾਰਾ ਤੇ ਜਿਹੜੇ ਪਿਛੇ ਮਾਪਿ ਰਹਿੰਦੇ ਉਹਨਾਂ ਬਥੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ ਕਿੰਨੇ ਲੋਕ ਕਿੰਨੇ ਬੱਚੇ ਸੀ ਆਪਕੇ ਮੇਰੇ ਇੱਕ ਵੀ ਲੜਕਾ ਥਾ ਇੱਕ ਇੱਕ ਲੜਕਾ ਇੱਕ ਬੇਟੀ ਸੀ ਇਹ ਹੋਰ ਆਪ ਜਾਣਦੇ ਹੀ ਸਭ ਕੁਝ ਮੈਂ ਹਮਤ ਉਹਨਾਂ ਦੇ ਜੈਸੇ ਜਿਏਂ ਜਿਏਂ ਇਹ ਪਰ ਆਗੇ ਜਿਹੜੇ ਆ ਕੇ ਆਣੇ ਵਾਲੀ ਪੀੜ੍ਹੀ ਉਹਨਾਂ ਕੋ ਅਸੀਂ ਸਹੇਦ ਕਰਦੇ ਆ ਵੀ ਲੜਤਰ ਰਹੇ ਤੇ ਧੋਖੇ ਬਾਤ ਸੇ ਬਚੇ ਯਾਰ ਲੋਕਾਂ ਨੂੰ ਮੈਸੇਜ ਜਨਾ ਹਾਂ ਮੈਸੇਜ ਇਹ ਹੀ ਹੈ ਮੈਸੇਜ ਹੈ ਵੀ ਆਗੇ ਸੇ ਲੱਟ ਰੋ ਕਿਸੇ ਕੋ ਐਸੇ ਨਾ ਅਨਲੀਗਲ ਨਾ ਜਾਓ ਲੀਗਲ ਇੱਕ ਇੱਕ ਨੰਬਰ ਤੇ ਜਾਓ ਇਹ ਨਹੀਂ ਜਾਣਾ ਉਹ ਤਾਂ ਇਧਰ ਆਪਣੇ ਦੇਸ਼ ਦੇ ਬੜਾ ਕੰਮ ਹੈ ਸਰਕਾਰ ਸਿੱਖਿਆ ਮਾਰ ਸਰਕਾਰ ਤੋਂ ਮਾਗੇ ਮਾਰੇ ਬੱਚੇ ਕੋ ਢੂੰਢੇ ਢੂੰਢੇ ਪਤਾ ਕਰੇ ਸੈਂਟਰ ਤੋਂ ਸਰਕਾਰ ਤੋਂ ਵੀ ਪੰਜਾਬ ਸਰਕਾਰ ਤੋਂ ਵੀ ਬੇਨਤੀ ਹੈ ਕਿ ਹਮਾਰੇ ਬੱਚਾ ਤਲਾਸ਼ ਕਰੇ ਹਮ ਬਹੁਤ ਮੁਸ਼ਕਿਲ ਵਿੱਚ ਜੀ ਰਹੇ ਹੈ ਮਿਹਰਬਾਨੀ ਆਬੀ ਕਨਿ ਕੀ ਨਾਂ ਤੁਰਦਾ ਦਿਲਵੀਰ ਕੋ ਬੱਚਾ ਕਿੰਨੇ ਦਿਨ ਕੀ ਨਾਮ ਸੀ ਬੱਚੇ ਦਾ ਕਿੰਨੇ ਦਿਨ ਹੋ ਗਿਆ ਐਸੇ ਯਾਂ ਤੇ ਗਏ ਹੋਏ 32 ਸਾਲ ਉਹ ਮਜੀਦ ਜੀ ਸਲਾਮ ਹੋ ਬੜੀ ਕਹਾ ਕੇ ਅਮਰੀਕਾ ਭੇਜਿਆ ਹੀ ਦਾ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਅੱਗੇ ਉਹ ਵੀ ਆ ਸਾਹਮਣੇ ਲੱਗਦਾ ਇਹ ਫੋਨ ਕਰਦਾਗਾ ਤੂੰ ਜਾ ਕੇ ਤੂੰ ਤੇ ਨਾ ਇਤਗਰ ਫੋਨ ਆਇਆ ਨਾ ਕੋਸ ਰਿਹਾ ਮੇਰਾ ਬੱਚਾ ਲੱਭਣਾ ਚਾਹੀਦਾ ਡੌਂਕੀ ਲਿਖਾ ਕੇ ਗਿਆ ਡੌਂਕੀ ਲਿਖਾ ਕੇ ਗਿਆ ਇਧਰ ਇਹ ਦੂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ ਅੱਗੇ ਬਤਨ ਲੱਗਦਾ ਕਿ ਕਦ ਦੇ ਕੀ ਨਹੀਂ ਤੁਹਾਨੂੰ ਲੱਗਦਾ ਕਿ ਜਨਤਾ ਨੂੰ ਦੁੱਖ ਹੋ ਗਿਆ ਇਹ ਘੰਟਾ ਨੇ ਵਿਚਾਰਾ ਕਿੰਨੀ ਵਾਰੀ ਕੀਤਾ ਦੌੜ ਭੱਜ ਵੀ ਸਾਰੇ ਪਾਸੇ ਕੀਤੀ ਪਰ ਹੁਣ ਉਹ ਗੱਲ ਵੀ ਸਾਡੇ ਘਰ ਮਾਰੇ ਕਿਦਾਂ ਦੇ ਆ